ਬڑے ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਤੇ ਉਹ ਜਿਸ ਤਰ੍ਹਾਂ ਬੱਚੇ ਨੇ ਕਿਹਾ ਹੈ ਕਿ ਇੱਕ ਵਾਰੀ ਨੁਕਸਾਨ ਹੋ ਗਿਆ ਘੜ ਘੜ 10 15 ਸਾਲ ਕਬੀਲਦਾਰੀ ਲੀਤੇ ਨਹੀਂ ਆਉਂਦੀ ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਲੈ ਅੱਜ ਲਈ ਹੈ ਕਿ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ ਜਾਂ ਇਹਦੇ ਚੋਂ ਕੋਈ ਸਕੇਪ ਰੂਟ ਕੱਢੀਏ ਜਾਂ ਕੁਝ ਵੀ ਕਰੀਏ ਤਾਂ ਕਿ ਹਰ ਵਾਰ ਆਪਾਂ ਆਪਣੀ ਕਿਸਮਤ 'ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ 'ਚ ਤਾਂ ਹਾਰ ਹੀ ਲਿਖੇ ਨੇ ਬਸ ਸਾਡੇ ਵੀ ਇੱਕ ਘੱਗਰ ਹੈ ਸਾਡੇ ਇਲਾਕੇ 'ਚ ਘੱਗਰ ਹੈ ਮਲਾਂ ਹੀ ਮੰਨ ਲਿਆ ਲੋਕਾਂ ਨੇ ਵੀ ਕੱਗਰ ਵਾਲੇ ਲਾਕੇ ਵਾਲਿਆਂ ਕਿਸਮਤ 'ਚ ਹੱਡ ਲਿਖੇ ਨੇ ਬਸ ਸੋ ਇਦਾਂ ਦਾ ਨਹੀਂ ਕਿਸਮਤਾਂ ਬਦਲਣੀਆਂ ਸਰਕਾਰਾਂ ਦਾ ਕੰਮ ਹੁੰਦਾ ਸੋ ਅਸੀਂ ਥੋੜੇ ਨਾਲ ਖੜਾਂਗੇ ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ ਮੈਂ ਸਪੈਸ਼ਲ ਗਰਦੋਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ ਸਪੈਸ਼ਲ ਗਰਦੋਰੀ ਕੀ ਹੁੰਦੀ ਹੈ ਜਿਹੜੀ ਕੱਲੀ ਗਰਦੋਰੀ ਹੁੰਦੀ ਹੈ ਉਹ 'ਚ ਫਸਲਾਂ ਦਾ ਨੁਕਸਾਨ ਹੁੰਦਾ ਉਹ ਉਹਨੂੰ ਉਹਨੂੰ ਗਿਣਦੇ ਆ ਸਪੈਸ਼ਲ ਗਰਦੋਰੀ 'ਚ ਪਸ਼ੂਆਂ ਦਾ ਵੀ ਕੋਈ ਪਸ਼ੂਆਂ ਵਾਲਾ ਬਾੜਾ ਟੈ ਗਿਆ ਕਿਸ ਦਾ ਕੋਈ ਮੱਝਾਂ ਰੱਖਿਆ ਸੀ ਉਹਨਾਂ ਚੋਂ ਸਪੈਸ਼ਲ ਕਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜਾਊਗਾ ਤੇ ਮੈਂ ਤੁਹਾਡੇ ਨਾਲ ਆ ਉਹ ਸਾਰੇ ਲੋਕ ਜਿੰਨੇ ਵੀ ਤੁਸੀਂ ਆਏ ਹੋ ਮੈਂ ਮੈਂ ਦੇਖੋ ਕੁਦਰਤ ਹੈ ਦੇਖੋ ਕੁਦਰਤ ਕੁਦਰਤ ਮੂਰੇ ਕੋਈ ਕਿਸੇ ਦੀ ਚੱਲਦੀ ਨਹੀਂ ਹੈਨਾ ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ ਪਰ ਕੁਦਰਤ ਹੈ ਕੋਈ ਗੱਲ ਨਹੀਂ ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ ਅਸੀਂ ਅਸੀਂ ਤੁਹਾਡੇ ਨਾਲ